ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਕਟਿਵ ਨੇ ਫੁੱਲ ਅੱਜ। ਅੱਜ ਅਸੀਂ ਨਿਕਲੇ ਆ ਘਰੋਂ, ਯਾਤਰਾ ਜਾਣਾ ਹਜ਼ੂਰ ਸਾਹਿਬ ਦੀ, ਤੁਹਾਨੂੰ ਪੂਰੀ ਯਾਤਰਾ ਦਿਖਾਵਾਂਗੇ। ਕਹਿੰਦੇ 100 ਬੰਦੇ, 12 ਦਿਨ ਤੇ ਇੱਕ ਟਰੱਕ। ਤੇ ਬੀਬੀਆਂ ਕਹਿੰਦੀਆਂ ਸੀ ਵੀ ਟਰੱਕ ਦਾ ਸਫ਼ਰ ਵੀ ਨਹੀਂ ਹੁੰਦਾ ਸਾਡੇ ਤੋਂ, ਕਿਉਂਕਿ ਅਸੀਂ ਬੰਦੇ ਉਹ ਲੈ ਕੇ ਚੱਲੇ ਆ ਜਿਨ੍ਹਾਂ ਨੇ ਟ੍ਰੇਨ 'ਚ ਵੀ ਸਫ਼ਰ ਨਹੀਂ ਕੀਤਾ। ਟਰੱਕ ਥੋੜਾ ਜਿਹਾ ਔਖਾ ਸੀ। ਚਲੋ ਪੂਰੀ ਜਰਨੀ ਦਿਖਾਵਾਂਗੇ, ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਪੂਰੀ ਯਾਤਰਾ, ਪੂਰੀ ਹਿਸਟਰੀ, ਜਿਹੜੇ ਜਿੱਥੇ ਜਿੱਥੇ ਅਸੀਂ ਗਏ ਉੱਥੋਂ ਦੀ ਹਿਸਟਰੀ, ਜਿਹੜੇ ਰਾਹ ਅਸੀਂ ਚੁਣਾਂਗੇ ਉਹ ਪੂਰੇ, ਜਿਹੜੇ ਜਿਹੜੇ ਸਾਡੇ ਨਾਲ ਚੱਲੇ ਨੇ ਉਹਨਾਂ ਦੀ ਅੱਗੇ ਅੱਗੇ ਤੁਹਾਨੂੰ ਨਾਲ ਦੀ ਨਾਲ ਇੰਟਰੋਡਕਸ਼ਨ ਕਰਾਉਂਦੇ ਰਵਾਂਗੇ, ਕਿਉਂਕਿ ਇਸ ਵਾਰੀ ਸਾਡੇ ਸਫ਼ਰ ਦੇ ਨਾਲ ਸਫ਼ਰਾਂ ਦੇ ਸਾਥੀ ਉਸ ਪਹਿਲਾਂ ਵਾਲੇ ਵੀ ਸਾਰੇ ਮੁੰਡੇ ਨੇ ਤੇ ਨਵੇਂ ਵੀ ਬਹੁਤ ਨੇ, ਕਿਉਂਕਿ 100 ਬੰਦੇ ਆ ਅਸੀਂ, ਸਣੇ ਬੀਬੀਆਂ ਤੇ ਬੱਚੇ। ਮਿਲਦੇ ਆ ਅੱਗੇ ਟਰੱਕ ਦੀ ਜਰਨੀ ਤੇ। ਸਾਧ ਸੰਗਤ ਜੀ ਹੁਮ ਹਮਾ ਕੇ ਪਹੁੰਚ ਗਈ ਆ ਤੇ ਕੁਰਬਲ ਕੁਰਬਲ ਵੀ ਹੁੰਦੀ ਆ, ਕੁਰਬਲ ਕੁਰਬਲ 12 ਦਿਨ ਪੂਰੀ ਜਰਨੀ।
ਨਿਮਾਣਿਆਂ ਦੇ ਮਾਣ ਸਤਿਗੁਰੂ ਨੇ, ਤਾਣਿਆਂ ਦੇ ਤਾਣ ਸਤਿਗੁਰੂ ਨੇ, ਓਟਿਆਂ ਦੀ ਓਟ। ਧੰਨ ਧੰਨ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਰਨਾਂ 'ਚ ਅਰਦਾਸ ਬੇਨਤੀ ਤਾਰ ਪਿਤਾ ਜੀ ਗੁਰਬਾਣੀ ਦਾ ਫਰਮਾਨ।
ਜਿਹੜੇ ਅਸੀਂ ਪਿਛਲੇ ਸਫ਼ਰਾਂ ਤੇ ਜਾਂਦੇ ਸੀ ਤੇ ਸਾਡਾ ਖਜ਼ਾਨਚੀ ਹੁੰਦਾ ਸੀ ਤੇਜਪਾਲ, ਅੱਜ ਇਹਨੂੰ ਅਸੀਂ ਇਹਦੀ ਸਰਪ੍ਰਸਤੀ ਤੋਂ
ਸਾਡੇ ਵੀਰ ਨੂੰ ਸਰੋਪੇ ਪਾ ਕੇ
ਮੈਂ ਆਪਣੀ ਪਦਵੀ ਸਰਬਸੰਮਤੀ ਨਾਲ ਮੌਨ ਦੀ ਝੋਲੀ 'ਚ ਪਾਤੀ ਏ।
ਲਾਹਤਾ ਸਰਬਸੰਮਤੀ ਨਾਲ।
ਅੱਗੇ ਦਾ ਹੁਣ ਇਹਨੇ ਸੰਭਾਲਣਾ ਕੰਮ ਸਾਰਾ ਹੀ, ਜਿਵੇਂ ਮੈਂ ਸੰਭਾਲਦਾ ਹਾਂ।
ਬਲੌਗ ਸਾਰਾ
ਲੜਨਾ ਨਹੀਂ ਹੈਗਾ ਕਿਸੇ ਨਾਲ, ਠੀਕ ਹੈ?
ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ, ਧੰਨਵਾਦ।
ਲੈ ਕਰਾਓ 10,000 ਰੁਪਏ ਜਮਾ।
ਉਹ ਅੱਗੇ ਗੂਗਲ ਪੇ ਕਰ।
ਤੈਨੂੰ ਘਰ ਤਾਂ ਛੱਡ ਕੇ ਚੱਲਿਆ ਕਿ ਸਿਆਣਾ ਬਹਿਣਾ ਬੰਦਾ ਪਿੱਛੇ ਘਰ ਵੀ ਚਾਹੀਦਾ।
ਫਿਰ ਡੰਗਰਾਂ ਦੀ ਗੌਰ ਵੀ ਤੇ ਕਰਨੀ ਹੈ ਪਿੱਛੇ।
ਤੇ ਮੈਂ ਤਾਂ ਚੱਲਿਆ ਨਾਲ ਕਿ ਤੂੰ ਘਰ ਸਾਂ ਸਿਆਣਾ ਬੰਦਾ ਕਿ ਨਾਲ ਵੀ ਚਾਹੀਦਾ।
ਬਸ ਠੀਕ ਦੋ ਤਰ੍ਹਾਂ ਸਰ ਜਾਏਗਾ।
ਸ਼ਾਬਾਸ਼ ਦੇ ਕੇ ਤੋਰ ਦੇ ਫਿਰ ਹੁਣ।
ਜਾਓ, ਆਨੰਦ ਲਓ ਜ਼ਿੰਦਗੀ ਦੇ।
ਗੋਲੀ ਭਾਜੀ ਪਛਾਣ ਲਿਆ ਸਾਧ ਸੰਗਤ ਨੇ?
ਅੱਛਾ, ਮੈਨੂੰ ਨੰਬਰ ਸੈਂਡ ਕਰੀ, ਅਸੀਂ ਵੀ ਗੱਡੀ ਲੈ ਕੇ ਤੁਰ ਪਏ ਆ।
ਇਹ ਆ ਸਾਡਾ ਗੋਲੀ ਵੀਰ ਜਿਹੜਾ ਸਾਡੇ ਤੋਂ ਬਿਨਾਂ ਨਹੀਂ ਰਹਿੰਦਾ।
ਪਾਤਰਾ ਤੋਂ ਮੈਨੂੰ ਦੱਸੀ ਕਿੱਥੇ ਕਿੱਥੇ ਗੁਰਦੁਆਰਾ ਸਾਹਿਬ ਨੇ, ਕਿੱਥੇ ਰੁਕਣਾ।
ਤੇ ਆ ਸਰਿੰਦਰ ਮਲੋਟ ਵਾਲਾ, ਇਹ ਮੁੰਡਾ ਸਿਆਣਾ, ਇਹ ਉਹ ਵਾਲਾ ਜਿਹੜੇ ਅਸੀਂ ਹੇਮਕੁੰਟ ਸਾਹਿਬ ਤੋਂ ਭੱਜ ਭੱਜ ਕੇ ਉਤਰੇ ਸੀ।
ਧਮਤਾਨ ਸਾਹਿਬ ਤੋਂ 10 ਚੱਕੀ ਏ।
ਤੇ ਆ ਰੋਲਾ ਸਾਹਿਬ
ਹਾਂ ਹਾਂ, 10 ਚੱਕੀ।
ਇਹ ਕੱਲਾ ਫੋਨ ਸੁਣਨ ਬਸ।
ਨਾ ਨਾ, ਟਰੱਕ ਏ, ਟਰੱਕ 10 ਚੱਕੀ।
ਤੇ ਇਹ
ਹਾਂਜੀ
ਮੈਨੂੰ ਤੁਸੀਂ ਜਾਣਦੇ ਹੋ, ਮੈਂ ਕਦੀ ਵਲੌਗ 'ਚ ਆਇਆ ਨਹੀਂ
ਹਾਂ ਕੱਲ ਵਾਲੇ ਵਲੌਗ
ਹਾਂਜੀ।
ਹੈਗਾ।
'ਚ, ਕੱਲ ਵਾਲੇ 'ਚ
ਕੱਲ ਵਾਲੇ 'ਚ ਹੀ ਆਇਆ, ਉਹ ਤੋਂ ਪਹਿਲਾਂ ਮੈਂ ਕਦੀ ਨਹੀਂ ਆਇਆ।
ਅਸੀਂ ਧਮਤਾਨ ਸਾਹਿਬ ਹੋ ਕੇ ਆਉਣ ਲੱਗੇ, ਹੁਣ ਵੇਖੋ ਕਿੱਧਰ ਦੀ ਆਈਏ।
ਇਹ ਨਵਾਂ ਸਾਥੀ ਸਫ਼ਰਾਂ ਦਾ। ਇਹ ਆ ਸਾਡੀ ਰਾਣੀ ਸੁੰਦਰਾ, ਯਾਤਰਾ ਤੇ ਚੱਲੀ ਆ। ਇੱਥੋਂ ਸਫ਼ਰ ਸ਼ੁਰੂ ਕਰਾਂਗੇ ਧਮਤਾਨ ਸਾਹਿਬ ਤੋਂ ਮੱਥਾ ਟੇਕ ਕੇ, ਤੇ ਅੱਗੇ ਦਾ ਰਸਤਾ ਤੁਹਾਨੂੰ ਦੱਸਦੇ ਜਾਵਾਂਗੇ। ਧਮਤਾਨ ਸਾਹਿਬ ਤੋਂ ਨਾਲ ਸਵਾਰੀਆਂ ਵੀ ਚੜ੍ਹਨੀਆਂ ਰਸਤੇ ਤੋਂ ਪਿੱਪਲ ਸੇ, ਤੇ ਪਿੱਪਲ ਸੇ ਤੋਂ ਬਾਅਦ ਰਸੀਦਾ, ਸਵਾਰੀਆਂ ਨਾਲ ਲੈ ਕੇ ਤੇ ਅੱਗੇ ਚੱਲਾਂਗੇ। ਇਹ ਚੱਲ ਪਈ ਸਾਡੀ ਰਾਣੀ ਸੁੰਦਰਾ। ਸਾਡਾ ਜੀਤਾ ਵੀਰ ਵੀ ਆ ਗਿਆ। ਕਹਿੰਦੇ ਉਹੀ ਪੱਗ ਤੇ ਉਹੀ ਬੈਗ, ਉਹੀ ਚਿਹਰਾ ਮੋਹਰਾ, ਬਸ ਦਿਨ ਹੀ ਬਦਲੇ ਨੇ ਹਨਾ। ਤੇ ਉੱਪਰ ਦਾ ਝਾਕਾ ਵਾਕਾ ਆ, ਪੂਰੀ ਸੰਗਤ ਉੱਪਰ ਦਾ ਝਾਕਾ ਵਾਕਾ ਇਦਾਂ ਦਾ, ਤੇ ਕਹਿੰਦੇ ਖਚਾ ਖਚ ਥੱਲੇ ਵੀ ਭਰੀ ਆ ਤੇ ਉੱਪਰ ਵੀ। ਬੋਲੇ ਸੋ ਨਿਹਾਲ।
ਇਹ ਜੋਸ਼ ਸਾਰੇ ਰਾਹ ਰਹਿਣਾ ਚਾਹੀਦਾ ਕਿ ਇੱਥੇ ਹੀ ਖਤਮ ਹੋ ਜੇ।
ਤੋੜ ਤੱਕ।
ਸਭ ਤੋਂ ਵੱਡੀ ਦਿੱਕਤ ਜਿਹੜੀ ਆਉਂਦੀ ਆ, ਆਹ ਦਰਖਤਾਂ ਦੀ, ਧੌਣ ਚ ਆ ਕੇ ਵੱਜਦੇ ਨੇ। ਸਫ਼ਰਾਂ ਨਾਲ ਆਪਣਾ ਵਾਹ ਵਾਸਤਾ ਡੇਲੀ ਪੈਂਦਾ ਤੇ ਅੱਜ ਵਾਹ ਵਾਸਤਾ ਪਿਆ ਹਜ਼ੂਰ ਸਾਹਿਬ ਤੱਕ। ਇਹ ਹਾਈਵੇ ਆ ਜਿਹੜਾ ਅਸੀਂ ਗੜੀ ਤੱਕ ਲੈਣਾ, ਕਿਉਂਕਿ ਪਹਿਲਾਂ ਕਹਿੰਦੇ ਧਮਤਾਨ ਸਾਹਿਬ ਮੱਥਾ ਟੇਕਣਾ ਜ਼ਰੂਰੀ ਹੁੰਦਾ। ਧਮਤਾਨ ਸਾਹਿਬ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਘਰ ਤੇ ਨੈਸ਼ਨਲ ਹਾਈਵੇ 52 ਇੱਥੋਂ ਪਾਤੜਾਂ ਤੋਂ ਖਨੌਰੀ ਤੇ ਖਨੌਰੀ ਤੋਂ ਗੜੀ ਤੱਕ ਇਸ ਰੋਡ ਤੇ ਸਫ਼ਰ ਕਰਾਂਗੇ ਤੇ ਉਸ ਤੋਂ ਬਾਅਦ ਧਮਤਾਨ ਸਾਹਿਬ। ਅੱਗੇ ਦਾ ਸਫ਼ਰ ਤੁਹਾਨੂੰ ਅੱਗੇ ਦਿਖਾਵਾਂਗੇ। ਸ਼ੋਰ ਤੇ ਸ਼ਰਾਬਾ ਤੇ ਸੰਗਤ ਪਹਿਲਾਂ ਹੀ ਫੁੱਲ ਸੀ ਤੇ ਤਿੰਨ ਸਵਾਰੀਆਂ ਹੋਰ ਆ ਗਈਆਂ। ਸਤਿ ਸ੍ਰੀ ਅਕਾਲ ਜੀ, ਤੁਸੀਂ ਵੀ ਆਏ ਹੋ? ਜਿੰਨਿਆਂ ਨੂੰ ਕਿ ਮੈਂ ਜਾਣਦਾ ਉਹਨਾਂ ਦੇ ਦੱਸ ਦਾਂਗਾ ਦਾ ਨਾਮ ਮਨ ਆ ਤੇ ਬਾਕੀ ਸਾਡੀ ਸੰਗਤ ਰਾਹ 'ਚ ਇੰਟਰੋਡਕਸ਼ਨ ਕਰਾਵਾਂਗੇ। ਦਿਨ ਹਜੇ ਬਹੁਤ ਨੇ ਆਪਣੇ ਕੋਲ। ਅਤੇ ਮੈਂਬਰ ਸਾਹਿਬ, ਇਹਦੀ ਮੈਂਬਰੀ ਤਾਜੀ ਤਾਜੀ ਖੁਸ਼ੀ ਹੈ, ਸਾਬਕਾ ਹੋ ਗਿਆ। ਹਾਂਜੀ, ਇਹਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਆ ਗਈ, ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ ਨਾ।
ਸਤਿ ਸ਼੍ਰੀ ਅਕਾਲ।
ਤੇ ਆ ਸਾਡੇ ਵਾਲੇ ਲੁੰਗ ਲਾਣਾ ਵੀ ਉੱਤੇ ਹੀ ਹੈ, ਮੈਨੂੰ ਦਿਖਿਆ ਹੀ ਨਹੀਂ ਸੀ ਭੀੜ ਦੇ ਵਿੱਚ। ਸੰਗਤ ਥੱਕ ਗਈ, ਸੌਂ ਕੇ ਨਾਮ ਜਪ ਰਹੀ ਹੈ। ਟਾਈਮ ਬਹੁਤ ਹੋ ਗਿਆ ਚੱਲੀ ਨੂੰ। ਨੈਸ਼ਨਲ ਹਾਈਵੇ 52 ਖਨੌਰੀ ਤੱਕ ਇਹਦੇ ਤੇ ਸਫ਼ਰ ਕਰਨਾ ਆਪਾਂ। ਟਰੱਕ ਦੇ ਸਫ਼ਰਾਂ ਦੇ ਵਿੱਚ ਸਭ ਤੋਂ ਮਹਿੰਗਾ ਪੈਂਦਾ ਟੂਲ ਟੈਕਸ ਤੇ ਸਾਡੇ ਸਫ਼ਰਾਂ ਦੀ ਸ਼ੁਰੂਆਤ ਇਸ ਟੂਲ ਟੈਕਸ ਤੋਂ ਹੈ। ਕਹਿੰਦੇ ਜੇ ਸਾਰੇ ਟੂਲ ਲੱਗੇ ਤੇ ਅਪ ਡਾਊਨ ਦੇ ਵਿੱਚ 20 ਤੋਂ 25 ਹਜ਼ਾਰ ਦੇ ਟੂਲ ਲੱਗਣੇ ਆ। ਇਹ ਪਹਿਲਾ ਟੂਲ ਹੈ, ਇਹ ਦੇਖਣਾ ਲੱਗਦਾ ਕਿ ਨਹੀਂ। ਤੇ ਪਹਿਲਾ ਟੂਲ ਸਾਡੇ ਸਫ਼ਰਾਂ ਦਾ ਖਨੌਰੀ ਤੋਂ ਪਹਿਲਾਂ ਪੈਂਦਾ ਹੈ ਨੈਸ਼ਨਲ 52 ਹਾਈਵੇ ਦੇ ਉੱਪਰ। ਜੇ ਪਹਿਲਾਂ ਉਹ ਜੀਤਿਆ ਬੱਲੇ, ਸਾਡੇ ਮੁੰਡੇ ਨੇ ਆਪ ਹੀ ਟੂਲ ਟੈਕਸ ਖੋਲਤਾ ਪਹਿਲਾਂ। ਛੱਡ ਦੋ ਜੈਕਾਰਾ ਪਹਿਲੇ ਟੂਲ ਦਾ। ਸਤਿ ਸ੍ਰੀ ਅਕਾਲ। ਕਹਿੰਦੇ ਏਸ਼ੀਆ ਦੀ ਨੰਬਰ 1 ਮਾਰਕੀਟ ਕਬਾੜ ਮਾਰਕੀਟ। ਕਹਿੰਦੇ ਚੱਲਦੇ ਚੱਲਦੇ ਸ਼ਹਿਰ ਸੱਜਣ ਦੇ ਆ ਪਹੁੰਚੇ ਤੇ ਇਹ ਤੁਹਾਡੇ ਭਰਾ ਦਾ ਸ਼ਹਿਰ ਆ ਖਨੌਰੀ। ਪਾਤੜਾਂ ਤੋਂ ਚੱਲੇ ਆ ਤੇ ਸੈਂਕੜੇ ਸ਼ਹਿਰ ਕ੍ਰਾਸ ਕਰਨੇ ਨੇ। ਪਹਿਲਾ ਸ਼ਹਿਰ ਆ ਗਿਆ ਖਨੌਰੀ ਦਾ ਕਬਾੜ ਮਾਰਕੀਟ ਤੇ ਉਸ ਤੋਂ ਅੱਗੇ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਜਿੱਥੇ ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਧਰਨਾ ਕਲੀਅਰ ਕਰ ਹੋ ਗਿਆ, ਇਹ ਰਸਤਾ ਚੱਲ ਗਿਆ ਕਿ ਨਹੀਂ ਚੱਲ ਗਿਆ। ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਜੇ ਕਹਿੰਦੇ ਤੁਸੀਂ ਟਰੱਕਾਂ ਦਾ ਕੋਈ ਵੀ ਸਮਾਨ ਲੈਣਾ ਕਬਾੜ ਦਾ ਤਾਂ ਖਨੌਰੀ ਦੇ ਵਿੱਚ ਵਿਜ਼ਿਟ ਜ਼ਰੂਰ ਕਰਿਓ, ਹਰੇਕ ਸਮਾਨ ਮਿਲਦਾ। ਤੇ ਕਿਸਾਨੀ ਧਰਨੇ ਦਾ ਹੁਣ ਝਾਕਾ ਬਾਕਾ ਕੁਛ ਇਦਾਂ ਦਾ, ਇੱਥੇ ਧਰਨੇ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਤੇ ਰਾਹ ਸਾਫ਼ ਕਰ ਦਿੱਤਾ। ਇਸ ਜਗ੍ਹਾ ਤੇ ਜਿਹੜਾ ਕੰਸਟਰਕਸ਼ਨ ਦਾ ਕੰਮ ਹੈ ਉਹ ਵੀ ਸ਼ੁਰੂ ਹੋ ਚੁੱਕਿਆ ਤੇ ਸੜਕਾਂ ਵੀ ਬਣੀ ਜਾਂਦੀਆਂ। ਧਮਤਾਨ ਸਾਹਿਬ ਵਾਲੇ ਰਾਹ ਤੇ ਸਫ਼ਰ ਕਰੀ ਜਾਂਦੇ ਆ ਆਪਾਂ। ਨੈਸ਼ਨਲ ਹਾਈਵੇ 52 ਛੱਡਤਾ ਸੀ ਤੇ ਇਸ ਤੋਂ ਅੱਗੇ ਧਮਤਾਨ ਸਾਹਿਬ ਜਾ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਧਮਤਾਨ ਸਾਹਿਬ ਮੱਥਾ ਟੇਕਣਾ ਕਿਉਂ ਜ਼ਰੂਰੀ ਹੈ ਹਜ਼ੂਰ ਸਾਹਿਬ ਜਾਂਦੀ ਸੰਗਤ ਨੂੰ, ਉੱਥੇ ਪ੍ਰਸ਼ਾਸਨ ਜਾਂ ਪ੍ਰਬੰਧਕਾਂ ਨਾਲ ਗੱਲ ਕਰਾਂਗੇ। ਤੇ ਉੱਤੇ ਦਾ ਝਾਕਾ ਬਾਕਾ ਇਦਾਂ ਦਾ, ਤੇ ਆਪਾਂ ਸਫ਼ਰ ਕਰੀ ਜਾਂਦੇ ਆ ਨੈਸ਼ਨਲ ਹਾਈਵੇ 52 ਤੋਂ ਬਾਅਦ ਧਮਤਾਨ ਸਾਹਿਬ ਵਾਲੇ ਰਾਹ ਤੇ। ਬਸ ਇੱਥੋਂ 4 ਕਿਲੋਮੀਟਰ ਰਹਿ ਗਿਆ। ਇੱਥੋਂ ਸਵਾਰੀਆਂ ਵੀ ਚੱਕਣੀਆਂ ਪਿੱਪਲ ਥੇ ਤੋਂ ਤੇ ਧਮਤਾਨ ਸਾਹਿਬ ਜਾ ਕੇ ਕਰਾਂਗੇ ਗੱਲਬਾਤ।
ਕਿਤੇ ਤਲੀਆਂ ਤੋਂ ਗਰਮੀ ਨਾ ਚੜ ਜਾਸੂ।
ਆ ਸਾਡਾ ਬੰਦਾ ਨਾਰਾਜ਼ ਹੋ ਕੇ ਭੱਜ ਗਿਆ ਸੀ, ਕਹਿੰਦਾ ਮੈਂ ਨਹੀਂ ਟਰੱਕ ਤੇ ਜਾਣਾ। ਦੁਬਾਰੇ ਸੱਦਿਆ ਮਸਾਂ।
ਤੁਸੀਂ ਮੇਰੀਆਂ ਜਰਾਬਾਂ ਲਵਾਉਂਦੇ ਹੋ।
ਓਏ ਚੱਪਲਾਂ ਦੇ ਕੇ ਉੱਤਰ ਜਾ, ਪਹਿਲਾਂ ਚੱਪਲਾਂ ਦੇ ਕੇ ਜਾ ਮੇਰੀਆਂ। ਉਹ ਜੀਤਿਆ, ਚੱਪਲਾਂ ਦੇ ਕੇ ਜਾਈ, ਪਹਿਲਾਂ ਹੀ ਭੱਜ ਚੱਲਿਆ। ਇੱਕ ਗੱਲ ਤਾਂ ਮੈਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਘਰ ਹੈ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਨੇ, ਸ਼ਾਇਦ ਹੋ ਸਕਦਾ ਤਾਂ ਦੂਜਾ ਕਾਰਨ ਆਪਾਂ ਇੱਥੋਂ ਪੁੱਛਾਂਗੇ।
ਇਹ ਪੌੜੀ ਵੱਡੀ ਪੌੜੀ ਵਿੱਚ ਲਾਣੀ ਪਰਲੇ ਪਾਸੇ।
ਦੁਬਾਰੇ ਆਉਣਾ। ਸਭ ਤੋਂ ਔਖਾ ਕੰਮ ਇਹਦੇ ਵਿੱਚ ਚੜ੍ਹਨਾ, ਸਤਿ ਸ੍ਰੀ ਅਕਾਲ ਜੀ, ਤੇ ਉਤਰਨਾ, ਬਾਕੀ ਸਾਰਾ ਕੁਝ ਠੀਕ ਹੈ। ਬੱਗੇ ਪੌੜੀ ਬੰਨ ਪੱਕੀ। ਜਦੋਂ ਆਪਾਂ ਧਮਤਾਨ ਸਾਹਿਬ ਪਹੁੰਚਦੇ ਹਾਂ ਤਾਂ ਉੱਥੇ ਰੋਡ ਮੈਪ ਬਣੇ ਹੋਏ ਨੇ ਕਿ ਤੁਸੀਂ ਸਫ਼ਰ ਇਹਨਾਂ ਦੋ ਰਸਤਿਆਂ ਤੋਂ ਕਰ ਸਕਦੇ ਹੋ। ਇੱਕ ਹੈ ਨੈਸ਼ਨਲ ਹਾਈਵੇ ਸਿਰੇ ਤੱਕ ਜਿਹੜਾ 1710 ਕਿਲੋਮੀਟਰ ਹੈ ਤੇ ਇੱਕ ਹੈ 1549 ਕਿਲੋਮੀਟਰ। ਆਪਾਂ ਇਸ ਲਈ ਨਹੀਂ ਇਹ ਚੁਣਨਾ, 1549 ਕਿਲੋਮੀਟਰ ਨੇੜੇ ਆ, ਇਸ ਲਈ ਕਿ ਇੱਥੇ ਗਵਾਲੀਅਰ ਦਾ ਕਿਲ੍ਹਾ ਤੇ ਆਪਾਂ ਗਵਾਲੀਅਰ ਦਾ ਕਿਲ੍ਹਾ ਦੇਖ ਕੇ ਜਾਣਾ। ਆਪਾਂ ਸਫ਼ਰ ਕਰਾਂਗੇ ਇੱਥੋਂ ਜੀਂਦ, ਰੋਹਤਕ, ਪਟੌਦੀ, ਮਥੁਰਾ, ਆਗਰਾ, ਗਵਾਲੀਅਰ, ਸ਼ਿਵਪੁਰੀ, ਗੁਨਾ, ਬਿਉਰਾ, ਇੰਦੌਰ ਤੇ ਐਦਾਂ ਹੁੰਦੇ ਹੋਏ ਹਜ਼ੂਰ ਸਾਹਿਬ। ਅਗਲੇ ਨਾਂ ਥੋੜ੍ਹੇ ਜਿਹੇ ਔਖੇ ਨੇ, ਮੇਰੇ ਤੋਂ ਵੀ ਨਹੀਂ ਪੜ੍ਹੇ ਗਏ।
ਇੱਧਰ।
ਮੇਰੇ ਨਾਲ ਸਾਡੇ ਸਤਿਕਾਰਯੋਗ ਪਿਆਰੇ ਭਰਾ ਤੇ
ਨਾਂ ਸਹੀ ਲਿਓ ਬਾਈ, ਨਾਂ ਸਹੀ ਲਿਓ।
ਪੰਜਾਬ
ਇਸ ਜਹਾਜ਼ਾਂ ਦੇ ਪਾਇਲਟ ਅੰਮ੍ਰਿਤਪਾਲ ਜੀ ਪਹੁੰਚ ਚੁੱਕੇ ਨੇ ਤੇ ਇਹਨਾਂ ਨੂੰ ਇੱਕ ਲਾਂਭਾ ਦੇਣਾ ਸੀ ਗੁਰੂ ਘਰ ਦੇ ਸਾਹਮਣੇ ਕਿ ਗੱਡੀ ਆਰਾਮ ਨਾਲ ਚਲਾਓ, ਪਿੱਛੇ ਸਵਾਰੀਆਂ ਬਿਠਾਈਆਂ ਨੇ, ਆਪਾਂ ਮਾਲ ਨਹੀਂ ਲੋਡ ਕੀਤਾ।
ਵੀ ਸਲੋ ਚਲਾਓ। ਉਹ ਜਮਾਂ।
ਅਰਜ ਸਾਡੀ ਬੇਨਤੀ ਹੈ ਜੀ, ਸਿਰ ਮੱਥੇ ਨਹੀਂ ਤੇ ਅਸੀਂ ਲਾ ਵੀ ਦਿਆਂਗੇ ਮੱਥੇ ਤੇ ਜੇ ਨਹੀਂ ਤਾਂ।
ਠੀਕ ਹੈ ਜੀ, ਜੋ ਹੁਕਮ ਸਿਰ ਮੱਥੇ।
ਜੋ ਆਪ ਜੀ ਨੇ ਭਾਈ ਸਾਹਿਬ ਜੀ ਸਵਾਲ ਪੁੱਛਿਆ ਵੀ ਸੰਗਤਾਂ ਹਜ਼ੂਰ ਸਾਹਿਬ ਜਾਣ ਸਮੇਂ ਇਸ ਸਥਾਨ 'ਤੇ ਕਿਉਂ ਆਉਂਦੇ ਨੇ ਜਾਂ ਕਿਉਂ ਜ਼ਰੂਰੀ ਹੈ। ਪੁਰਾਤਨ ਰਵਾਇਤਾਂ ਅਨੁਸਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਸਮ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਬਚਨ ਹਨ, ਜੋ ਸੰਗਤਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਯਾਤਰਾ ਵਾਸਤੇ ਜਾਣਗੀਆਂ ਤਾਂ ਗੁਰਦੁਆਰਾ ਧਮਤਾਨ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸਥਾਨ ਨੂੰ ਹਜ਼ੂਰ ਸਾਹਿਬ ਦੀ ਦਰਸ਼ਨੀ ਡਿਉਢੀ ਦਾ ਵਰ ਦਸ਼ਮੇਸ਼ ਪਿਤਾ ਦੁਆਰਾ ਪ੍ਰਾਪਤ ਹੈ। ਜਿੱਥੋਂ ਵੀ ਪੰਜਾਬ, ਹਰਿਆਣਾ ਜਾਂ ਕਿਤੋਂ ਵੀ ਦੂਰ ਤੋਂ ਸੰਗਤਾਂ ਆਉਂਦੀਆਂ ਨੇ, ਸਭ ਤੋਂ ਪਹਿਲਾਂ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਣ ਵਾਲੀਆਂ ਇਸ ਸਥਾਨ 'ਤੇ ਆ ਕੇ ਅਰਦਾਸ ਬੇਨਤੀ ਕਰਾ ਕੇ, ਗੁਰੂ ਚਰਨਾਂ ਤੋਂ ਖੁਸ਼ੀਆਂ ਪ੍ਰਾਪਤ ਕਰਕੇ, ਇੱਥੇ ਠਹਿਰਾਵ ਕਰਕੇ ਸੰਗਤਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਇੱਥੋਂ ਹੀ ਆਰੰਭ ਕਰਦੇ ਹਨ।
ਪਹਿਲਾਂ ਬਾਬਾ ਜੀ ਨਾਲ ਗੱਲ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਕਿ ਹਜ਼ੂਰ ਸਾਹਿਬ ਜਾਂਦੇ ਹੋਏ ਧਮਤਾਨ ਸਾਹਿਬ ਦੇ ਦਰਸ਼ਨ ਕਰਨੇ ਕਿਉਂ ਜ਼ਰੂਰੀ ਨੇ, ਕਿਉਂਕਿ ਇਹਨਾਂ ਨੂੰ ਦਰਸ਼ਨੀ ਡਿਉਢੀ ਦਾ ਜਿਹੜਾ ਸਨਮਾਨ ਜਾਂ ਖਿਤਾਬ ਮਿਲਿਆ। ਤਾਂ ਕੁਛ ਉਹਦੇ ਬਾਰੇ ਪੜ੍ਹਨ ਲਈ ਮੈਂ ਇੱਥੋਂ ਦੀ ਲਾਇਬ੍ਰੇਰੀ ਹੈ ਜਿਹਦੇ ਵਿੱਚੋਂ ਆਇਆ ਤੇ ਇਹਨਾਂ ਬਾਬਾ ਜੀ ਹੋਰਾਂ ਨੇ, ਇਹ ਭਾਈ ਸਾਹਿਬ ਮਿਲੇ, ਬੜਾ ਵਧੀਆ ਸੁਭਾਅ ਇਹਨਾਂ ਦਾ। ਇਹਨਾਂ ਨੇ ਇਹ ਕਿਤਾਬਾਂ ਕੁਛ ਆਪਾਂ ਨੂੰ ਦਿੱਤੀਆਂ ਗਿਫਟ। ਰਸਤੇ 'ਚ ਇਹਦੇ ਵਿੱਚ ਸੰਖੇਪ 'ਚ ਲਿਖਿਆ ਵੀ ਹੋਇਆ ਕਿ ਰਸਤਾ ਕਿਹੜਾ ਆਪਾਂ ਚੁਣਨਾ ਤੇ ਕਿੱਧਰ ਦੀ ਜਾਣਾ, ਤੇ ਕੁਛ ਗੁਰੂ ਘਰਾਂ ਦੇ ਬਾਰੇ ਜਾਣਕਾਰੀ ਵੀ ਆ। ਤੇ ਦੋ ਕਿਤਾਬਾਂ ਇਹ ਨਾਲ ਨੇ, ਸਿੱਖੀ ਲਹਿਰ, ਜਿੰਨਾ ਕੁ ਆਪਾਂ ਨੂੰ ਸਮਾਂ ਮਿਲਿਆ ਇਹ ਵੀ ਪੜ੍ਹਾਂਗੇ ਤੇ ਇਹਦੇ ਵਿੱਚ ਕੀ ਹੈ ਇਹ ਵੀ ਤੁਹਾਨੂੰ ਦੱਸਾਂਗੇ। ਧੰਨਵਾਦ ਬਾਬਾ ਜੀ। ਧਮਤਾਨ ਸਾਹਿਬ ਤੋਂ ਵਾਪਸੀ ਚਾਲੇ ਪਾਉਣੇ ਆ ਤੇ ਸਾਡੀ ਰਾਣੀ ਸੁੰਦਰਾ ਤਿਆਰ ਹੈ ਤੇ ਇਸ ਸਾਡੇ ਜਹਾਜ਼ ਦਾ ਪਾਇਲਟ ਇਹ 4-5 ਸਿੰਘ ਨੇ ਤੇ ਇਹ ਦੁਬਾਰੇ ਬੈਗਾਂ ਬੋਗਾਂ ਦੀ ਤਿਆਰੀ ਕਰੀ ਜਾਂਦੇ ਨੇ ਬੰਨਣ ਦੀ।
ਹੈਂ?
ਇਹ ਸਾਡੇ ਕੈਸ਼ੀਅਰ ਬਣ ਚੁੱਕੇ ਨੇ ਆਪਣੇ ਆਪ। ਤੁਹਾਨੂੰ ਕਿਸੇ ਨੇ ਪਦਵੀ ਦਿੱਤੀ ਹੈ, ਕੋਈ ਵੋਟ ਪਈ ਹੈ ਤੁਹਾਡੇ ਹੱਕ 'ਚ?
ਨਾ।
ਅਸੀਂ ਦੁਬਾਰੇ ਵੋਟਾਂ ਪਵਾ ਕੇ ਕੈਸ਼ੀਅਰ ਦੁਬਾਰੇ ਬਣਾਵਾਂਗੇ।
ਇਹ ਹੁਣ ਜਾ ਕੇ ਹਜ਼ੂਰ ਸਾਹਿਬ ਹੀ ਪੈਣਗੀਆਂ।
ਇਹ ਤੋਂ ਇਹ ਸਰਬਸੰਮਤੀ ਨਾਲ,
ਇਹ ਜਾ ਕੇ ਹੁਣ ਹਜ਼ੂਰ ਸਾਹਿਬ ਹੀ ਵੋਟਾਂ ਪੈਣਗੀਆਂ, ਰਸਤੇ ਦਾ ਕੋਈ ਉਮੀਦਵਾਰ ਨਹੀਂ ਹੈਗਾ।
ਇਹ ਤੋਂ ਸਰਬਸੰਮਤੀ ਨਾਲ ਸਣੇ ਝੋਲਾ
ਇਹ ਸ਼ੁਰੂ ਤੋਂ ਜਿੰਨੇ ਬੈਗ ਹੱਥ 'ਚ ਪੈ ਗਿਆ ਗੁੱਟ ਲੈ ਜਾਏਗਾ, ਬੈਗ ਨਹੀਂ ਲੈਂਦਾ।
100 ਰੁਪਏ ਦਾ ਬੈਗ ਲਿਆ ਕੇ ਖਜ਼ਾਨਚੀ ਬਣਾ ਨਹੀਂ ਮਿਲਦਾ ਕਿ ਨਹੀਂ ਸੰਗਤ ਜੀ?
ਮੈਂ ਤਾਂ ਤੁਰ ਜਾਣਾ, ਮੇਰੇ ਕੋਲ ਤਾਂ ਵਾਧੂ ਹੋ ਗਏ ਨੇ।
ਆਪਾਂ ਚੱਲ ਪਏ ਹਾਂ ਧਮਤਾਨ ਸਾਹਿਬ ਤੋਂ, ਇੱਥੋਂ ਨਰਵਾਣਾ ਤੇ ਨਰਵਾਣੇ ਤੋਂ ਮੇਨ ਜਿਹੜਾ ਨਵਾਂ ਰਿੰਗ ਰੋਡ ਬਣਿਆ, ਜਾਵਾਂਗੇ ਦਿੱਲੀ ਬਾਈਪਾਸ ਤੇ ਅੱਗੇ ਦਾ ਸਫ਼ਰ ਕੱਢਾਂਗੇ ਇੱਥੋਂ। ਤੇ ਆਹ ਮੇਰੇ ਨਾਲ ਨੇ ਰੋਬਿਨ, ਸੁਰਿੰਦਰ ਪ੍ਰਧਾਨ ਤੇ ਇੱਧਰ ਸਾਡੇ ਪਾਇਲਟ ਸਾਹਿਬ
ਪੱਕੂ
ਭੱਗਾ ਸਾਹਿਬ। ਸਵਾਦ ਕੈਬਨ ਦੇ ਵਿੱਚ ਬਾਹਲਾ ਆਉਂਦਾ, ਏਸੀ ਲਵਾਇਆ ਬੱਗੇ ਨੇ, ਉਹ ਬੱਗਿਆ
ਇਹ ਜਠਾਈ ਬੈਠਾ ਸਾਲਾ ਸਾਰਾ ਕੁਝ।
ਸ਼ਾਬਾਸ਼ ਏ। ਠੰਡ ਲੱਗਣ ਲੱਗ ਗਈ ਮੁੰਡੇ ਨੂੰ,
ਤੇ ਹੋਰ ਠੰਡ ਹੋਈ ਬੜੀ ਪਈ ਪੂਰੀ।
ਕਿਤੇ ਤੈਨੂੰ ਲਿਵੋ ਸਿਟਰਾ ਜਾਂ ਨਕਵਾ ਨਹੀਂ ਪੈ ਜੇ, ਤੇਰਾ ਨੱਕ ਹੀ ਜਾਮ ਹੋ ਜੇ।
ਨਹੀਂ ਨਹੀਂ, ਇਹ ਆਪਾਂ ਆਡੀਅੰਸ ਨੂੰ ਵੈਸੇ ਫੀਲ ਦਵਾ ਨਹੀਂ ਸਕਦੇ ਏਸੀ ਦੀ।
ਬੜਾ ਮਜ਼ਾ ਆ ਰਿਹਾ, ਆਨੰਦ ਆ ਰਿਹਾ ਫੁੱਲ।
ਇਹ ਕਈ ਕਹਿੰਦੇ ਹੋਣਗੇ ਐਵੇਂ ਕਰਦੇ, ਮਾੜਾ ਕਲੀਅਰਲੀ ਦਿਖਾਊਗਾ।
ਹਾਂ, ਕਹਿੰਦੇ ਲੱਛਣ ਕਰਦੇ ਨੇ। ਆਹ ਦੇਖੋ, ਇਹ ਅਸੀਂ ਵੀਡੀਓ ਦੇ ਵਿੱਚ ਪਾ ਰਹੇ ਹਾਂ ਏਸੀ ਚੱਲ ਰਿਹਾ ਵੱਡੇ ਲੈਵਲ ਤੇ। ਇਹ ਵੀਡੀਓ ਦੇ ਵਿੱਚ ਪਾ ਰਹੇ ਹਾਂ, ਪਰ ਜੋ ਸਾਡੀ ਇਹ ਵਲੋਗ ਪਿੱਛੇ ਬੈਠੀ ਸੰਗਤ ਨੇ ਵੇਖਿਆ, ਜਿਹੜੀ ਟਰੱਕ ਦੇ ਵਿੱਚ ਬੈਠੀ ਆ ਨਾ, ਕੱਲ ਨੂੰ ਸਾਡਾ ਕਲੇਸ਼,
ਗਾਸ਼ ਪੈ ਜਾਣੀ ਉਹਨਾਂ ਨੂੰ, ਗਾਸ਼ ਉੱਥੇ ਹੀ।
ਇਹ ਕੱਲ ਨੂੰ ਕਲੇਸ਼ ਪੈ ਜਾਣਾ ਵੀ ਅਸੀਂ ਵੀ ਅੱਗੇ ਵਾਰੀ-ਵਾਰੀ ਬੈਠਾਂਗੇ।
ਨਾ ਹੀ ਪਾਈਓ, ਮੈਂ ਨਾ ਪਾ ਕੇ ਪਾਈਓ ਤੇ ਵੀਡੀਓ।
ਇਹ ਕਲਿੱਪ ਆਪਾਂ ਸਾਂਭ ਕੇ ਰੱਖ ਲਾਂਗੇ, ਬਾਅਦ ਚ ਪਾਵਾਂਗੇ।
ਹਾਂ, ਗੱਲ ਸਹੀ ਹੈ।
ਤੇ ਇੱਧਰ ਸਾਡੇ ਬੱਗਾ ਉਸਤਾਦ ਜੀ ਪੂਰੀਆਂ ਡਿਊਟੀਆਂ ਨਿਭਾ ਰਹੇ ਨੇ, ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਟਰੱਕ ਵਾਲੀਆਂ ਨਿਭਾ ਰਹੇ ਸੀ, ਅੱਜ ਵੀ ਉਸੇ ਡਿਊਟੀ ਤੇ ਕਾਇਮ ਬਰ ਕਾਇਮ ਬੈਠੇ ਨੇ।
ਆਪਣੀ ਯੂਨੀਫਾਰਮ ਛੱਡ ਕੇ ਮੈਂ ਇੱਧਰ ਆਇਆ ਹੋਇਆ ਵਾਂ।
ਹਾਂ
ਸ਼ਰਟ ਨੇ
ਸੰਗਤ ਲੈ ਕੇ।
ਮੈਂ ਪਤਾ ਉਹ ਦੇਤਾ ਜਦੋਂ ਕਿਸਾਨਾਂ ਤੇ ਨਾ ਅਤਿਆਚਾਰ ਕਰਨ ਨੂੰ ਕਿਹਾ ਆ ਬੁੱਚੜ ਸਰਕਾਰ ਨੇ,
ਟੀ-ਸ਼ਰਟ ਨੇ ਵਾਈਟ ਹੀ ਪਾਈ।
ਹਾਂ
ਫਿਰ ਮੈਂ ਅਸਤੀਫਾ ਦੇਤਾ ਜੀ ਆਪਣੀ ਨੌਕਰੀ ਤੋਂ।
ਹਾਂ, ਐਡੇ ਵੱਡੇ ਸ਼ਬਦ ਵਾਪਸ ਕਿਹੜੇ ਮੂੰਹ ਨਾਲ ਲਏਗਾ।
ਸਾਰਾ ਰੋੜਾ
ਇੱਥੋਂ ਆਪਾਂ ਚੜ੍ਹ ਗਏ ਐਕਸਪ੍ਰੈਸ ਹਾਈਵੇ ਜੰਮੂ ਕਟੜਾ ਤੇ। ਇੱਥੋਂ ਕਹਿੰਦੇ ਸਕੈਨ ਹੁੰਦੀ ਆ ਗੱਡੀ ਤੇ ਪਿੱਛੇ ਅਸੀਂ ਟੋਲ ਟੈਕਸ ਕੋਈ ਸਾਡੇ ਤੋਂ ਕਿਸੇ ਨੇ ਕੱਟਿਆ ਨਹੀਂ, ਪਰ ਇਹ ਹਾਈਵੇ ਵਾਲੇ ਸ਼ਾਇਦ ਨਾ ਛੱਡਣਾ ਨਾ ਯਾਤਰਾ ਵਾਲੀ ਗੱਡੀ ਨੂੰ, ਕਿ ਮੈਂ ਸਿਆਣਾ ਬੈਣਾ ਬੰਦਾ ਗੱਲ ਕਰਾਂ ਜਾ ਕੇ।
ਚੱਲ ਆ,
ਕਰਕੇ ਆਓ ਉਧਰੋਂ ਉਧਰੋਂ।
ਨਹੀਂ ਨਵੇਂ ਦਾ ਲਾ ਸਕੈਨਰ ਦੇ, ਉੱਥੇ ਮੈਡਮ ਨਾਲ ਗੱਲ ਕਰਾਂਗੇ ਅੱਗੇ ਉਹ ਸਾਹਮਣੇ ਖੜੀ।
ਯਾਤਰਾ ਵਾਲੀ ਗੱਡੀ ਨਹੀਂ ਛੱਡਦੇ ਹੈਗੇ, ਯਾਤਰਾ ਵਾਲੀ ਗੱਡੀ ਏ। ਮੈਂ ਜੇ ਫਸਟ ਟਾਈਮ ਪੈਸੇ ਪਵਾਉਣੇ ਪੈਣਗੇ, ਪੈਸੇ ਕੋਈ ਨਹੀਂ ਹੈਗੇ ਫਸਟ ਟਾਈਮ।
ਚੱਲ ਉਹਨੇ ਸਕੈਨ ਕਰ ਲਿਆ ਤਾਂ ਇਹ ਪਤਾ ਅੱਗੇ ਕੀ ਹੋਇਆ, ਉਹਨੇ ਸਕੈਨ ਕਰ ਲਿਆ।
ਹਾਂ,
ਜਦੋਂ ਪਾਏਗਾ ਉਦੋਂ ਕੱਟੇ ਜਾਣਗੇ।
ਜਦੋਂ ਆਪਾਂ ਪੈਸੇ ਪਵਾਵਾਂਗੇ ਜਾਂ ਜਦੋਂ ਉਤਰਨ ਲੱਗਾਂਗੇ ਉੱਥੇ ਸਕੈਨ ਹੋਏਗਾ, ਜੇ ਪੈਸੇ ਨਹੀਂ ਹੋਏ ਉਹਨਾਂ ਨੇ ਲੰਘਣ ਨਹੀਂ ਦੇਣਾ। ਸਕੈਨ ਕਰਕੇ ਰੱਖ ਲਿਆ ਇਹਨਾਂ ਨੇ, ਹੁਣ ਇਹ ਆਪਣਾ ਜਿੰਨਾ ਚਾਰਜ ਬਣੇਗਾ ਆਪਾਂ ਨੂੰ ਉੱਥੇ ਪੇ ਕਰਨਾ ਪਏਗਾ। ਜੇ ਸਕੈਨਰ 'ਚ ਨਾ ਹੋਏ ਤਾਂ ਡਬਲ,
ਫਸਟ ਟਾਈਮ ਨਾ ਹੋਏ ਤੇ ਪਹਿਲਾਂ ਪਵਾ ਦਈਏ।
ਜੇ ਫਾਸਟੈਗ 'ਚ ਨਾ ਹੋਏ। ਹਾਂ, ਐਕਸਪ੍ਰੈਸ ਤੇ ਐਕਸਪ੍ਰੈਸ ਦਾ ਅਸੂਲ ਹੀ ਇਹ ਵੀ ਉੱਥੇ ਫਲੈਸ਼ ਵੱਜਣ ਦੇ ਉੱਥੇ ਚੈੱਕ ਕਰ ਲਾਂਗੇ।
ਕਾਹਦੇ ਵਾਸਤੇ?
ਹਾਂ ਮੌਕੇ ਤੇ ਪਾ ਲਾਂਗੇ। ਉਹ ਲੰਘਿਆ ਗਿਆ ਠੀਕ ਹੈ, ਜੇ ਨਹੀਂ ਲੰਘਿਆ ਗਿਆ ਤੇ ਪਾ ਲਾਂਗੇ, ਤੇ ਨਹੀਂ ਤੇ ਰਿਕੁਐਸਟ ਕਰ ਲਾਂਗੇ ਵੀ ਸੰਗਤ ਵਾਲੀ ਗੱਡੀ ਹੈ।
ਹਾਂ,
Okay done. ਉੱਦਾਂ ਰੋਡ ਵੇਖ ਕੇ ਦਿਲ ਕਰਦਾ ਵੀ ਇਹਨਾਂ ਨੂੰ ਟੂਲ ਟੈਕਸ ਦੇ ਦਈਏ, ਜਿੰਨਾ ਸੋਹਣਾ ਰੋਡ ਬਣਾਇਆ, ਪਰ ਪੈਣਾ ਇਹ ਸੰਗਤ ਤੇ ਆ ਸਾਰਾ, ਇਸ ਲਈ ਸੋਚਦੇ ਆਂ ਵੀ ਸੰਗਤ ਤੇ ਭਾਰ ਨਾ ਪਾਇਆ ਜਾਏ, ਜੇ ਬਚ ਸਕੇ ਤਾਂ ਬਚਾ ਲਈਏ, ਹਨਾ। ਇੱਦਾਂ ਹੀ ਹੈ ਗੱਲਬਾਤ। 6 ਲਾਈਨ ਰੋਡ ਆ, ਦਿੱਲੀ ਤੱਕ ਕਹਿੰਦੇ ਵੀ 2 ਘੰਟਿਆਂ ਦਾ ਰਸਤਾ। ਸਮਾਂ ਹੋ ਗਿਆ 3:30 ਦਾ, ਹਨਾ।
5.5।
ਉਮੀਦ ਹੈ ਕਿ 5:30 6 ਵਜੇ ਤੱਕ ਦਿੱਲੀ ਪਹੁੰਚ ਜਾਵਾਂਗੇ। ਚੱਲ ਵੀ ਬੱਗਿਆ ਫੈਂਟ ਦੇ 150 ਦੇ 150 ਦੇ।
ਖੜਾ ਨਹੀਂ ਆ ਕੋਈ। ਦਿੱਲੀ 171 ਕਿਲੋਮੀਟਰ ਇੱਥੋਂ।
ਹਾਂ, ਦਿੱਲੀ 171 ਕਿਲੋਮੀਟਰ ਹੈ ਤੇ ਸਫ਼ਰ ਲਗਭਗ 1.5 ਘੰਟੇ ਦਾ ਹੋਣਾ ਚਾਹੀਦਾ, ਹੈਨਾ।
ਹਾਂ,
ਦੱਸਿਆ ਵੀਰਾ ਬੱਗੇ ਬਾਲ ਕੁੱਦ ਗਈ, ਹਾਰਨ ਮਾਰੀ ਜਾਂਦਾ, ਬਾਲ ਕੁੱਦ ਗਿਆ ਇਹਨੂੰ। ਕੋਈ ਗੱਲ ਵੀ ਕਹਿੰਦੇ ਵੀ ਮਾੜਾ ਡਰਾਈਵਰ ਚੰਗੇ ਰਾਹ ਤੇ ਚੜ੍ਹ ਜੇ ਆਦਤਾਂ ਨਹੀਂ ਜਾਂਦੀਆਂ। ਹੁਣ ਸਾਫ਼ ਰਾਹ ਤੇ ਬੱਗੇ ਰਾਹ ਵੇਖ ਪਹਿਲਾਂ, ਹਾਰਨ ਕਿਹਨੂੰ ਮਾਰਨ ਡਿਆ? ਹਾਰਨ ਕਿਹਨੂੰ ਮਾਰਨੇ ਪਹਿਲਾਂ ਤੁਸੀਂ?
ਹੈਂ,
ਖਾਲੀ ਤੇ ਰਾਹ ਤੇਰੇ ਤੱਕ।
ਬਸ ਆਦਤ ਪੈ ਗਈ। ਆਂਦਾ ਵੇਖ ਵੇਖ ਹਾਰਨ ਬਚਾਉਂਦਾ।
ਡਰਾਈਵਰਾਂ ਵਾਲੀਆਂ ਆਦਤਾਂ ਜਾਂਦੀਆਂ ਨਹੀਂ। ਸੰਗਤ ਚਾਹ ਮੰਗੀ ਜਾਂਦੀ ਆ ਤੇ ਇਸ ਰਸਤੇ ਦੇ ਉੱਤੇ, ਇਹ ਹਾਈਵੇ ਦੇ ਉੱਤੇ ਚਾਹ ਵਾਲਾ ਢਾਬਾ ਕੋਈ ਨਹੀਂ, ਕਿਉਂਕਿ ਰਾਹ ਨਵਾਂ ਤਿਆਰ ਹੋਈ ਜਾਂਦਾ। ਨਾ ਕੋਈ ਚਾਹ ਵਾਲਾ ਢਾਬਾ ਤੇ ਨਾ ਹੀ ਕੋਈ ਚਾਹ ਵਾਲੀ ਥਾਂ। ਇਹ ਰਾਹ ਸਿਰੇ ਤੱਕ ਪਲਵਲ ਜਾ ਕੇ KMPL ਤੋਂ ਉਤਰਾਂਗੇ ਤੇ ਉੱਥੇ ਕੋਈ ਢਾਬਾ ਮਿਲਣਾ। ਨਾ KMPL ਤੇ ਕੋਈ ਢਾਬਾ ਤੇ ਨਾ ਇਸ ਰਸਤੇ ਤੇ। ਓਕੇ ਮਾਹੌਲ, ਗਰਮੀ ਤਾਂ ਨਹੀਂ ਲੱਗਦੀ? ਥੱਕ ਗਏ ਨੇ ਸਾਰੇ।
ਆਇਆ ਗੁਰਨਾਜ, ਆ ਮੇਰੇ ਕੋਲ ਗੁਰਨਾਜ।
ਨਿੱਕਾ ਜਿਹਾ ਟਰੱਕ ਤੇ 100 ਬੰਦੇ, ਕੁਰਬਲ ਕੁਰਬਲ ਵੀ ਹੁੰਦੀ ਹੈ।
ਲੱਗੀ ਸੀ।
ਕਹਿੰਦਾ ਮਾਲਕਾ ਜਿੱਥੇ ਲਿਖਿਆ ਦਾਣਾ ਪਾਣੀ ਉੱਥੇ ਆਪ ਹੀ ਚੁਗ ਲੈਣਾ। ਤੇ ਆਹ ਦੇਖੋ ਇਹ ਮਾਹੌਲ ਬਣਿਆ ਇਸ ਟਾਈਮ ਟਰੱਕ ਦੇ ਅੰਦਰ ਦਾ।
ਹੋਰ ਖਾਏਗਾ ਮੇਰਾ ਬੱਗਾ ਵੀਰ?
ਆ ਮੇਰੇ ਭਰਾ ਨੂੰ ਹੋ ਗਿਆ ਤਾਪ ਤੇ ਨਾਲ ਇਹਨੂੰ ਰੋਟੀਆਂ ਪਾੜ ਕੇ ਦਿੱਤੀਆਂ ਵੀ ਤੂੰ ਤਾਪ ਤੇਰਾ ਤਾਰ।
ਅਚਾਰ ਹੀ ਹੈ ਗੱਲਾਂ।
ਇੰਨਾ ਚਾਰ ਤੇ ਨਹੀਂ ਲੈ ਜਾਂਦੇ। ਉਹ ਤਾਂ ਬਾਈ ਤੇ ਬੜਾ ਕੁਝ ਕਹਿੰਦਾ।
ਉਹ ਕਿਵੇਂ ਆ ਰਿਹਾ ਸਵਾਦ ਮੁੰਡਿਓ?
ਨਹੀਂ ਨਹੀਂ, ਚਾਰ ਹੀ ਹੋਏ ਤੇ ਸਾਰਾ।
ਸਵਾਦ ਆ ਰਿਹਾ?
ਆਨੰਦ ਆ ਰਿਹਾ, ਆਨੰਦ।
ਇੱਥੇ ਤਾਂ ਅਸੀਂ ਬਚੇ ਆ, ਉੱਪਰ ਵਾਲਿਆਂ ਦਾ ਪਤਾ ਨਹੀਂ ਕੀ ਹਾਲ ਹੈ। ਸਾਡੇ ਕੋਲ ਪ੍ਰਬੰਧ ਹੈਗਾ, ਪਾਣੀ ਦੀਆਂ ਪੇਟੀਆਂ ਵੀ ਪਈਆਂ ਨੇ, ਰੋਟੀਆਂ ਵੀ ਪਈਆਂ ਨੇ।
ਇਹ ਤੂੰ ਤੇ ਦੋ ਪੇਟੀਆਂ ਪਾਣੀ ਪੀ ਵੀ ਗਏ।
ਕਹਿੰਦਾ ਮਾੜੀ ਹੋਵੇ ਨਾ ਕਿਸੇ ਦੀ ਘਰ ਵਾਲੀ ਤੇ ਚੰਦਰਾ ਗਵਾਂਢੀ ਮਾੜਾ।
ਅੱਜ ਇਹ ਤਾਂ ਮੈਂ ਨਾਲ ਗਵਾਂਢੀ ਬਣ ਕੇ ਬਹਿ ਗਿਆ, ਪਰ ਮੈਂ ਰੋਟੀਆਂ ਖਵਾ ਰਿਹਾ, ਮੈਂ ਮਾੜਾ ਨਹੀਂ ਹੈਗਾ।
ਵੀ ਇਹਨੂੰ ਇੱਕ ਗੱਲ ਕਹੀ ਵੀ ਤੂੰ 2 ਮਿੰਟ ਬਾਅਦ ਚ ਪਹਿਲਾਂ ਤੂੰ ਗੱਡੀ ਚਲਾ ਲੈ, ਅਸੀਂ ਰੋਟੀਆਂ ਖਾ ਲਈਏ, ਤੂੰ ਬਾਅਦ ਚ ਖਾ ਲਈ। ਇਹਨੂੰ ਇੰਨਾ ਯਕੀਨ ਨਹੀਂ, ਕਹਿੰਦਾ ਤੁਸੀਂ ਖਾ ਹੀ ਜਾਣੀਆਂ ਨੇ, ਮੈਨੂੰ ਨਾਲੋਂ ਨਾਲ ਹੀ ਖਵਾਓ। ਰੋਟੀਆਂ ਤੇ ਇੰਨੀਆਂ ਪਈਆਂ, ਇਹ ਮੁੱਕਣੀਆਂ ਵੀ ਨਹੀਂ, ਪਰ ਸਬਰ ਨਾਂ ਦੀ ਚੀਜ਼ ਨਹੀਂ ਹੈਗੀ ਤੇਰੇ ਚ ਅੰਮ੍ਰਿਤ। ਸਬਰ ਮੁੱਕ ਗਿਆ ਵੀਰੇ, ਸਬਰ।
ਫਿਰ ਮੈਨੂੰ ਕੁਝ ਖਾਓ।
ਭੂਖੇ ਪੇਟ ਦਾ ਸਵਾਲ ਹੈ।
ਆਪਾਂ ਪਹੁੰਚ ਗਏ KMPL Delhi. ਸਮਾਂ ਹੋ ਗਿਆ 5:30, 5:40 ਦਾ। ਤੇ ਜਿਹੜਾ ਆਪਾਂ ਸੋਚਿਆ ਸੀ ਕਿ 6 ਵਜੇ ਤੱਕ ਦਿੱਲੀ ਕ੍ਰਾਸ ਕਰਨਾ, ਉਹ ਆਪਾਂ ਕਰ ਜਾਣਾ। ਇੱਧਰ ਵੀ ਰੈਸਟ ਹੀ ਚੱਲੀ ਜਾਂਦੀ ਆ। ਸਫ਼ਰ ਲਗਾਤਾਰ ਹੀ ਆ, ਅੱਜ ਰੁਕੇ ਕਿਤੇ ਨਹੀਂ ਤੇ ਨਾ ਹੀ ਕੁਛ ਰਸਤੇ 'ਚ ਇੱਥੇ ਦੇਖਣ ਵਾਲਾ ਸੀ। ਪਹਿਲਾਂ ਸੋਚਿਆ ਸੀ ਕਿ ਦਿੱਲੀ ਜਿਹੜਾ ਆਪਣਾ ਬੰਗਲਾ ਸਾਹਿਬ ਗੁਰੂ ਘਰ ਆ ਉੱਥੇ ਜਾਵਾਂਗੇ, ਪਰ ਨੋ ਐਂਟਰੀ ਆ, ਕਹਿੰਦੇ ਵੀ ਰਾਤ ਦੇ 11 ਵਜੇ ਤੱਕ ਟਰੱਕ ਨੂੰ ਅੰਦਰ ਨਹੀਂ ਜਾਣ ਦਿੰਦੇ। ਇਸ ਲਈ ਅਸੀਂ ਜਿਹੜਾ ਬੰਗਲਾ ਸਾਹਿਬ ਆ ਜਾਂ ਇੱਕ ਕਿਹੜਾ ਦੱਸ ਰਹੇ ਸੀ ਮਜਨੂ ਟਿੱਲਾ ਗੁਰਦੁਆਰਾ, ਇੱਕ ਮਜਨੂ ਟਿੱਲਾ ਗੁਰੂ ਘਰ ਸੀ, ਉਹ ਦੇਖਣਾ ਸੀ, ਪਰ ਉੱਥੇ ਵੀ ਨੋ ਐਂਟਰੀ ਕਰਕੇ ਅੰਦਰ ਜਾਇਆ ਨਹੀਂ ਗਿਆ। ਹੁਣ ਅਸੀਂ ਸਿੱਧਾ ਆਗਰੇ ਗੁਰੂ ਘਰ ਆ, ਉੱਥੇ ਹੀ ਜਾਵਾਂਗੇ। ਪਿਛਲੇ 5 ਘੰਟਿਆਂ ਤੋਂ ਹਨਾ ਆਪਾਂ 4-5 ਘੰਟਿਆਂ ਤੋਂ 1 ਵਜੇ ਦੇ ਢਾਬਾ ਲੱਭੀ ਜਾਂਦੇ ਆ। ਲਗਾਤਾਰ 1 ਵਜੇ ਤੋਂ ਅਸੀਂ ਲੱਭੀ ਜਾਂਦੇ ਹਾਂ ਕਿ ਚਾਹ ਪੀਣ ਨੂੰ ਕੋਈ ਢਾਬਾ ਮਿਲ ਜੇ। ਪਿੱਛੇ ਵੀ ਐਕਸਪ੍ਰੈਸ ਜਿਹੜਾ ਨਵਾਂ ਬਣਿਆ ਉਸ ਤੇ ਆਏ ਆ ਤੇ ਉਹਦੇ ਤੇ ਵੀ ਕੋਈ ਢਾਬਾ ਨਹੀਂ, ਤੇ ਨਾ ਹੀ ਕੋਈ ਚਾਹ ਨੂੰ ਕੋਈ ਜਗ੍ਹਾ ਮਿਲੀ ਆ, ਨਾ ਆਪਣੇ ਕੋਲ ਵੀ ਸਮਾਨ ਨਹੀਂ ਲਿਆਏ ਬਣਾਉਣ ਨੂੰ, ਕਿਉਂਕਿ ਸਿਲੰਡਰ ਰੱਖ ਕੇ ਜਾਣ ਨਹੀਂ ਦਿੰਦੇ। ਗੱਡੀ ਦੇ ਉੱਪਰ ਸਿਲੰਡਰ ਅਲਾਉਡ ਨਹੀਂ ਹੈਗਾ ਵੱਡੇ ਰੋਡ ਦੇ ਉੱਪਰ, ਚੈਕਿੰਗ ਵਗੈਰਾ ਹੋ ਜਾਂਦੀ ਹੈ ਸਿਲੰਡਰ ਦੇ ਜੇ। ਤੇ ਇਹ ਜਿਹੜਾ KMPL road ਹੈ, ਇਹਦੇ ਉੱਤੇ ਵੀ ਨਾ ਕੋਈ ਗੁਰੂ ਘਰ ਹੈ ਤੇ ਨਾ ਹੀ ਕੋਈ ਢਾਬਾ ਮਿਲਿਆ। ਤੇ ਮੁੰਡਿਆਂ ਦੇ ਮੂੰਹ ਦੇਖਣ ਵਾਲੇ ਨੇ ਬਿਨਾਂ ਚਾਹ ਤੋਂ, ਨਸ਼ੇੜੀ ਅੱਖਾਂ ਬੰਦ ਹੋ ਗਈਆਂ ਸਾਰੀਆਂ। ਚਾਹ ਜ਼ਰੂਰੀ ਹੈ ਨਾ,
ਬਹੁਤ ਜ਼ਰੂਰੀ ਹੈ।
ਕਹਿੰਦਾ ਚਾਹ ਕੇ ਬਿਨਾਂ ਚਾਹ ਲੱਭਦੀ, ਕਹਿੰਦਾ ਚਾਹ ਕੇ ਬਿਨਾਂ ਚਾਹ ਛੁੱਟਦੀ, ਉਹ ਹਾਲ ਸਾਡਾ। ਕਹਿੰਦਾ ਚਾਹ ਕੇ ਵੀ ਨਹੀਂ ਚਾਹ ਮਿਲਦੀ, ਜਿੰਨੀ ਮਰਜ਼ੀ ਚਾਹ ਤੇ ਕਰ ਲਈਏ, ਚਾਹ ਆਪਣੇ ਸਮੇਂ ਤੇ ਹੀ ਮਿਲਣੀ ਆ।
ਚਾਹ ਵੇਖ ਕੇ ਚਾਹ ਚੜ।
ਇਹ ਦਿੱਲੀ ਦੀਆਂ ਫੈਕਟਰੀਆਂ ਜਿਹੜੀਆਂ KMPL ਦੇ ਅੰਦਰ ਆਉਂਦੀਆਂ ਦਿੱਲੀ ਵਾਲੀ ਸਾਈਡ, ਸਾਰੀ ਇੰਡਸਟਰੀ ਦਿੱਲੀ ਦੀ ਜਿਹੜੀ ਇਹ ਸਾਈਡ ਦੇ ਵਿੱਚ ਆ, ਦੂਰ ਦੂਰ ਤੱਕ ਜਿੱਥੇ ਤੱਕ ਵੀ ਨਜ਼ਰ ਆਉਂਦੀ ਆ ਸਾਰੀ ਇੰਡਸਟਰੀ ਆ, ਰਿਹਾਇਸ਼ੀ ਏਰੀਆ ਨਹੀਂ ਹੈਗਾ। ਬਹੁਤ ਟਾਈਮ ਤੇ ਢਾਬਾ ਲੱਭੀ ਜਾਂਦੇ ਸੀ, ਚਾਹ ਵਾਲਾ ਢਾਬਾ ਨਹੀਂ ਸੀ ਮਿਲਦਾ ਪਿਆ। ਜਦੋਂ ਦੇ ਚੱਲੇ ਆ ਧਮਤਾਨ ਸਾਹਿਬ ਤੋਂ। चाय मिलेगी? चाय 100 कप चाहिए।
चाय मिली
हाँ वो पूरी संगत है उधर है, 100 कप बन जाएगी। क्या रेट लगाओगे?
100 कप।
हाँ संगत है हजूर साहिब का।
अच्छा जी, तो सेठ जी से बोलो दूध कितना है हमारे पास?
हाँ दूध देखो पहले कितना है, 100 कप हो जाएगा?
देखो दूध लाओ फटाफट जल्दी। दूध कितना है मुझे बताओ एक बार।
ये पूछो।
हाँ जी, अभी देखते हैं सर बात।
आप उस साइड पहुंचा दोगे कप चाय के? वो सामने ट्रक खड़ा है भरा हुआ, वो सामने संगत दिख रही।
पल्ला।
हाँ वो देख रहे हो रोड के दूसरी पास। और
अच्छा जी,
इस रोड के ऊपर ढाबा क्यों नहीं है कोई?
इधर ऊपर नहीं है जी सर, ऊपर नहीं है जी।
है ऊपर ढाबा मिला ही नहीं कोई हमें। आप कम से कम 150 ਕਿਲੋਮੀਟਰ ਆ ਗਏ।
हाँ ऊपर कोई, हाँ ऊपर सर कोई है ही नहीं, हमने भी नहीं देखा किसी को ऊपर।
ਇਹ ਆ ਦੇਖੋ ਸਾਡੇ ਬੰਦੇ ਚਾਹ ਲਈ ਇੰਨੀ ਤਲਬ ਲੱਗੀ ਹੈ, ਭੱਜੇ ਹੀ ਆਉਂਦੇ ਨੇ।
अच्छा
ਕੀ ਗੱਲ,
ਚਾਹ ਪੀ ਲਈਏ ਘੁੱਟ, ਕਾਇਮ ਘੁਮਾ ਲਈਏ।
ਟੁੱਟ ਗਿਆ ਨਸ਼ਾ?
ਹਾਂ, ਮਾਲ ਮੂਲ ਖਾਂਦੇ ਆ, ਨਾਲੇ ਚਾਹ ਪੀਂਦੇ ਆ।
ਚਾਹ ਮੈਨੂੰ ਲੱਗਦਾ 200 ਕਿਲੋਮੀਟਰ ਹੋ ਗਿਆ ਉਡੀਕਦਿਆਂ ਨੂੰ ਨਾ ਆਪਾਂ ਨੂੰ।
नहीं अभी
कितना दूध है?
अरे यार आए दूध है, कितनी चाय चाहिए आप?
100 80 कप दे दो, 70 कप दे दो, कुछ तो दो। कितने कप हैं?
दूध ले आ जाओ, कह दो सेठ। ये चढ़ा दो बाकी और मैं दूध मंगवाता हूँ फटाफट।
हाँ मंगवाओ।
अभी बोलता हूँ मैं।
ਆ ਦਿੱਲੀ ਵਾਲਾ ਰਾਹ ਨਹੀਂ ਕ੍ਰਾਸ ਹੁੰਦਾ ਇੱਥੋਂ, ਗੱਡੀ ਤੇ ਗੱਡੀ ਚੜੀ ਹੋਈ ਆਉਂਦੀ ਆ, ਐ ਹੱਥ ਕਰਕੇ ਅਜੇ ਕ੍ਰਾਸ ਹੋ ਜੇ। ਉਹ ਚਾਹ ਮਿਲ ਗਈ, ਚਿਹਰੇ ਦੇਖਣ ਵਾਲੇ ਨੇ ਸਾਰਿਆਂ ਦੇ।
ਉਹ ਚਾਹ ਕਿੰਨੇ ਕਿੰਨੇ ਪੀਣੀ ਹੈ? ਚਾਹ ਕਿੰਨੇ ਕਿੰਨੇ ਗਿਣੋ? 60 ਕੱਪ ਮਿਲੇ ਨੇ ਬਸ। 60 ਕੱਪ ਮਿਲੇ ਨੇ, 60। ਚਾਹ ਪੀਣੀ ਹੈ? 60 ਕੱਪ ਮਿਲੇ ਨੇ ਚਾਹ ਦੇ, 60। ਅੱਗੇ 60 ਕਿਲੋਮੀਟਰ, 55 ਕਿਲੋਮੀਟਰ ਤੇ ਮਿਲਣਗੇ ਢਾਬੇ। ਹਾਂ, ਇਹ ਆ ਹਰਿਆਣਾ, ਯੂਪੀ ਸ਼ੁਰੂ ਹੋਏਗਾ ਨਾ। ਆਗਰੇ ਗੁਰੂ ਘਰ 11 ਵਜੇ ਪਹੁੰਚ ਜਾਵਾਂਗੇ, 11 ਵਜੇ, 11 12 ਵਜੇ। ਚਾਹ ਬੜੀ ਔਖੀ ਮਿਲੀ ਆ ਤੇ ਆ ਮਿੱਤਰ ਲਿਆਇਆ ਚਾਹ, ਦੋ ਉੱਡ ਗਏ। ਤਾਂ ਸੰਗਤ ਨੂੰ ਪਿਆਉਣੀ ਆ ਚਾਹ। ਆ ਪਿਆ ਦੇ ਸਾਰੇ ਆਪਣੀ ਹੋਈ ਆ। ਚਾਹ ਮਿਲੀ ਆ ਆ ਕੇ KMPL road ਤੇ ਕੁੰਡਲੀ ਬਾਰਡਰ ਟੱਪ ਕੇ। ਤੇ ਆ ਸਾਡੇ ਵਾਲਿਆਂ ਦੇ ਰੰਗ ਉੱਡੇ ਪਏ ਸੀ ਚਾਹ ਬਿਨਾਂ। ਕਿਵੇਂ ਬੀਬੀਓ? ਆ ਖੁਸ਼ੀ ਤਾਂ ਉੱਡੀ ਜੀ ਐਂ ਲੱਗਦੀ ਜਿਵੇਂ 3 ਕੁ ਸਾਲ ਦੀ ਜਵਾਕੜੀ ਹੋਏ ਕੋਈ। ਹੈਂ, ਸੌਂ ਕੇ ਆਈਏ? ਤੇਰੀ ਨੀਂਦ, ਇਹਦੀ ਨੀਂਦ ਪੂਰੀ ਹੋ ਗਈ, ਇਹਨੂੰ ਹੁਣ ਟਰੱਕ ਚਲਾਉਣ ਲਾਉਂਦੇ ਆ ਫਿਰ।
ਮੇਰੀ ਕੋਈ ਨਹੀਂ ਪੂਰੀ ਹੁੰਦੀ।
ਲਾਈਟਾਂ ਲੱਗ ਗਈਆਂ ਇੱਥੇ ਤੇ ਹੁਣ ਆਪਾਂ ਪਲਵਲ ਤੋਂ ਯੂਪੀ ਐਂਟਰ ਕਰ ਜਾਣਾ ਤੇ ਉਸ ਤੋਂ ਅੱਗੇ ਰਾਤ ਦੀ ਜਿਹੜੀ ਆਪਣੀ ਠਾਰ ਹੈ ਉਹ ਜਾ ਕੇ ਹੋਏਗੀ ਆਗਰੇ, ਆਗਰੇ ਗੁਰੂ ਘਰ 'ਚ। ਸਮਾਂ ਹੋ ਗਿਆ 7:14 ਦਾ ਤੇ ਲਾਈਟਾਂ ਲੱਗ ਗਈਆਂ, ਹਨੇਰਾ ਬਹੁਤ ਪੈ ਗਿਆ। ਪਿੱਛੇ ਰਾਣੀ ਸੁੰਦਰਾਂ ਸਾਡਾ ਜਹਾਜ਼ ਜਗਮਗ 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 ਕਰਦਾ ਪਿਆ ਹਨਾ। ਤੇ ਇਸ ਤੋਂ ਬਾਅਦ ਵਾਲਾ ਜਿਹੜਾ ਅੱਜ ਤੱਕ ਦਾ ਸ਼ੂਟ ਹੈ 8 ਵਜੇ ਤੱਕ ਦਾ ਹੀ ਆ, ਇੰਨਾ ਹੀ ਪਾਵਾਂਗੇ। ਇਸ ਤੋਂ ਅੱਗੇ ਦਾ ਜਿਹੜਾ ਉਹ ਕੱਲ੍ਹ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਅੱਜ ਇੱਥੇ ਹੀ ਐਂਡ ਕਰਾਂਗੇ ਕਿਉਂਕਿ ਰਾਤ ਨੂੰ ਬਸ ਸਫ਼ਰ ਹੀ ਆ ਰਸਤੇ ਦਾ ਤੇ ਰਸਤੇ ਦੇ ਵਿੱਚ ਕੁਝ ਦਿਖਣਾ ਨਹੀਂ ਹੈਗਾ। ਅੰਧੇਰਾ ਵੀ ਲਗਭਗ ਇੰਨਾ ਹੋ ਗਿਆ। KMPL ਤੇ ਖੜੇ ਆ, ਯੂਪੀ ਐਂਟਰ ਕਰਨ ਵਾਲੇ ਆ ਤੇ ਇਹ ਆ ਸਾਡੀ ਰਾਣੀ ਸੁੰਦਰਾ। ਕਿਆ ਬੱਗੇ ਸਿਰਾ ਹੀ ਲਾਇਆ ਪਿਆ ਜੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਇਹ ਆਪਣਾ 12 ਦਿਨ ਦਾ ਚੈਲੰਜ ਹੈ। ਜਿਹਨੂੰ ਜਿਹਨੂੰ ਵੀਡੀਓ ਵਧੀਆ ਲੱਗੀ ਉਹ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਐਦਾਂ ਹੀ ਲਗਾਤਾਰ 12 ਵੀਡੀਓ ਹੋਰ ਆਉਣਗੀਆਂ, 11, ਇਹ 12ਵੀਂ ਹੈ। ਹੋ ਸਕਦਾ 13 14 ਵੀ ਹੋ ਜਾਣ ਜਾਂ 10 ਵੀ ਰਹਿ ਜਾਣ, ਪਰ 12 ਦਿਨ ਦਾ ਆਪਣਾ ਚੈਲੰਜ ਸੀ ਇਸ ਟਰੱਕ ਦੇ ਵਿੱਚ।
ਹਾਂ, ਸਾਡੀ ਬਣਾ ਦੇ ਮਾੜੀ ਜਿਹੀ ਮੇਰੀ ਤੇ ਅਮਨ ਦੀ। ਹਾਂ, 12 ਦਿਨ।
ਇਸੇ ਟਰੱਕ ਦੇ ਵਿੱਚ ਆਪਾਂ 12 ਦਿਨ ਕੱਢਣੇ ਨੇ। 100 ਸੰਗਤ ਆਸ-ਪਾਸ, ਮੇਰੇ ਖਿਆਲ 92 ਕੁ ਹੋ ਗਿਆ ਨਾ ਬੰਦੇ ਜਨਾਨੀਆਂ ਮਿਲਾ ਕੇ ਤੇ ਬੱਚੇ ਮਿਲਾ ਕੇ 92 ਕੁ ਜੀ, ਇੱਕ ਛੋਟਾ ਜਿਹਾ ਟਰੱਕ ਤੇ 12 ਦਿਨ।
ਮਾੜੇ, ਹਾਂਜੀ, ਹਾਂ।
ਸਫ਼ਰ ਔਖਾ ਕਿਉਂਕਿ ਜਗ੍ਹਾ ਥੋੜ੍ਹੀ ਹੈ ਟਰੱਕ ਦੇ ਵਿੱਚ ਤੇ ਵਧੀਆ ਹੋਊਗੀ ਰੌਣਕ ਮੇਲਾ।
12 ਦਿਨ ਦਾ ਟੂਰ।
ਐਦਾਂ ਹੀ ਕੱਲ੍ਹ ਨੂੰ ਤੁਹਾਨੂੰ ਪੂਰੀ ਹਿਸਟਰੀ ਵੀ ਦਿਖਾਵਾਂਗੇ ਅੱਗੇ ਜਿੱਥੇ ਜਿੱਥੇ ਜਾਵਾਂਗੇ।
ਹਾਂ।
ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਆ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।